ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਆਪਾਂ ਖੜੋਤੇ ਆਂ ਮੁਕਤਸਰ ਮਾਘੀ ਦੇ ਮੇਲੇ 'ਚ, ਤੇ ਪਿੱਛੇ ਤੁਸੀਂ ਵੇਖਦੇ ਪਏ ਆ ਵੀ ਘੋੜੇ ਹੀ ਘੋੜੇ, ਤੇ ਘੋੜਿਆਂ ਦੇ ਮੇਲੇ ਦੇ ਵਿੱਚ ਆਪਾਂ ਜਿੱਥੇ ਕੋਲੇ ਖੜੋਤੇ ਆਂ ਬਈ, ਉੱਥੇ ਇੱਕ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਇਹਨਾਂ ਵਾਸਤੇ ਆ ਜਿਹੜਾ ਆਹ ਦੇਖੋ ਬਈ, ਤੂੜੀ ਛਾਨਣ ਵਾਲੇ ਜਿਹੜੇ ਛਾਨਣੇ ਆ, ਤੇ ਇਹ ਬਾਈ ਨੇ ਬਣਾਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ। ਕਿਹੜਾ ਪਿੰਡ ਆ ਬਾਈ?
ਪਿੰਡ ਕਰਾਈ ਵਾਲਾ ਜੀ।
ਪਿੰਡ ਕਰਾਈ ਵਾਲਾ ਤੇ ਜ਼ਿਲ੍ਹਾ?
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਇਹ ਜਿਹੜੇ ਆਹ ਬਣਾਏ ਆ ਤੂੜੀ ਛਾਨਣ ਵਾਲੇ ਛਾਨਣੇ?
ਹਾਂਜੀ।
ਤੇ ਇਹਨਾਂ ਬਾਈਆਂ ਵਾਸਤੇ ਜਿਵੇਂ ਘੋੜਿਆਂ ਵਾਸਤੇ?
ਘੋੜਿਆਂ ਵਾਸਤੇ, ਮੱਝਾਂ ਮੁੱਝਾਂ
ਮੱਝਾਂ ਵਾਸਤੇ ਵੀ ਠੀਕ ਹੈ ਜੀ। ਤੂੜੀ ਛਾਨਣਾ।
ਹਾਂ, ਤੂੜੀ ਵਾਸਤੇ।
ਹਾਂ, ਮਿੱਟੀ ਨਹੀਂ ਜਾਂਦੀ ਵਿੱਚ।
ਮਿੱਟੀ ਨਹੀਂ ਜਾਂਦੀ।
ਹਾਂ, ਤੇ ਇਹ ਚੀਜ਼ ਬਹੁਤ ਵਧੀਆ ਹੈ।
ਹਾਂਜੀ।
ਤੇ ਹੋਰ ਕੀ ਕੀ ਬਣਾਇਆ ਬਾਈ?
ਖੁਰਲੀਆਂ ਬਣਾਈਆਂ ਜੀ।
ਇਹ ਵੀ ਘੋੜਿਆਂ ਵਾਸਤੇ?
ਘੋੜਿਆਂ ਵਾਸਤੇ, ਹਾਂਜੀ।
ਠੀਕ ਹੈ। ਤੇ ਇਹਨਾਂ ਦਾ ਕੀ ਰੇਟ ਕੀ ਹੈ ਜੀ?
ਰੇਟ 13,000 ਰੁਪਇਆ ਭਰਾ ਜੀ।
ਇਹਦਾ 13,000 ਰੁਪਇਆ ਤੂੜੀ ਵਾਲੇ ਛਾਨਣੇ ਦਾ। ਇੱਥੇ ਵਿਕੇ ਵੀ ਹੈ ਬਾਈ?
ਹਾਂਜੀ, ਬਹੁਤ ਵਿਕ ਗਏ ਜੀ।
ਬਹੁਤ ਵਿਕੇ?
ਹਾਂਜੀ।
ਠੀਕ ਹੈ। ਖਾਸੀਅਤ ਕੀ ਹੈ ਇਹਦੇ ਚ?
ਖਾਸ ਤੇ ਇਹ ਵੀ ਰੇਤਾ ਨਹੀਂ ਇੱਕ ਤਾਂ ਜਾਂਦਾ ਗਾ ਜੀ।
ਅੱਛਾ ਜੀ।
ਇੱਕ ਟਾਈਮ ਘੱਟ ਲੱਗਦਾ ਜੀ।
ਠੀਕ ਹੈ।
ਹਾਂਜੀ।
ਬਸ, ਅੱਛਾ, ਤੂੜੀ ਪਾਓ ਇੱਥੇ?
ਹਾਂ, ਤੂੜੀ ਪਾਓ ਜੀ, ਇੱਧਰ ਬਾਹਰ ਜਾਂਦੀ ਹੈ ਜੀ।
ਠੀਕ ਹੈ।
ਬਾਕੀ ਸਾਰੀ ਜਾਪਾਨੀ ਸੀਟ ਦਾ ਬਣਿਆ ਜੀ।
ਅੱਛਾ, ਜਾਪਾਨੀ ਸੀਟ ਲੱਗੀ ਹੋਈ ਆ, ਜਿਹੜੀ ਚਾਦਰ ਲੱਗੀ ਹੋਈ, ਠੀਕ ਹੈ।
ਦੂਸਰੀ ਨਹੀਂ, ਲੋਹੇ ਦੀ ਚਾਦਰ ਨਹੀਂ ਲਾਈ।
ਅੱਛਾ, ਲੋਹੇ ਦੀ ਨਹੀਂ ਲੱਗੀ।
ਹਾਂਜੀ।
ਠੀਕ ਹੈ, ਤੇ ਇੱਥੇ ਤੁਹਾਡਾ ਨੰਬਰ ਦੱਸ ਦਿਓ ਕੁਛ।
ਨੰਬਰ 98763 ਜੀ, 16182।
98763 16182। 82, ਠੀਕ ਹੈ ਨੰਬਰ, ਹਾਂ। ਲੈ ਵੀ ਦੋਸਤੋ, ਜਿਨ੍ਹਾਂ ਨੂੰ ਇਹ ਛਾਨਣਾ ਚਾਹੀਦਾ ਤੇ ਬਾਈ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੁਸੀਂ ਭੇਜ ਵੀ ਦਿੰਦੇ ਹੋ ਜੇ ਕੋਈ ਮੰਗਵਾਉਂਦਾ ਤਾਂ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਦੋਸਤੋ, ਚੀਜ਼ ਵਧੀਆ ਤੇ ਇਹਦੇ ਨਾਲ ਬਿਮਾਰੀਆਂ ਘੱਟ ਲੱਗਦੀਆਂ ਪਸ਼ੂਆਂ ਨੂੰ, ਚਾਹੀਦਾ ਵੀ ਹੈ ਲੈ ਕੇ ਜਾਣੇ।
ਨਹੀਂ ਪੈਂਦਾ ਜੀ।
ਹਾਂ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਕਮੈਂਟ। ਧੰਨਵਾਦ।
ਸਤਿ ਸ਼੍ਰੀ ਅਕਾਲ।